ਫੋਰਨ ਐਕਸਚੇਂਜ ਜਿਹੜਾ ਮੈਨੇਜਮੈਂਟ ਐਕਟ ਹੈਗਾ ਫੈਮਾ, ਉਹਦੇ ਅੰਡਰ ਛੇ ਮਹੀਨੇ ਦੇ ਵਿੱਚ ਵਿੱਚ ਉਹ ਆਪਣਾ ਇੰਡੀਅਨ ਰੈਜ਼ੀਡੈਂਟ ਅਕਾਊਂਟ ਨਹੀਂ ਖੋਲ ਸਕਦਾ, ਨਾ ਉਹ ਹੋਲਡ ਕਰ ਸਕਦਾ। ਇੱਕ ਇੱਕ ਹੁੰਦਾ ਨਾਨ ਰੈਜ਼ੀਡੈਂਟ ਐਕਸਟਰਨਲ ਅਕਾਊਂਟ, ਜਿਹਨੂੰ ਐਨ ਆਰ ਈ ਅਕਾਊਂਟ ਕਹਿੰਦੇ ਹਾਂ ਅਸੀਂ, ਕਿਉਂਕਿ ਅਸੀਂ ਐਨ ਆਰ ਆਈ ਹਾਂ, ਉਹ ਸਾਡਾ ਰੈਜ਼ੀਡੈਂਸ਼ੀਅਲ ਸਟੇਟਸ ਹੈ। ਜਿਹੜਾ ਬੈਂਕਿੰਗ ਅਕਾਊਂਟ ਹੈਗਾ ਉਹ ਐਨ ਆਰ ਈ ਹੈ, ਨਾਨ ਰੈਜ਼ੀਡੈਂਟ ਐਕਸਟਰਨਲ। ਇਹਨਾਂ ਤੋਂ ਹਟ ਕੇ ਇੱਕ ਅਕਾਊਂਟ ਹੋਰ ਹੈਗਾ ਜਿਹੜਾ ਸਾਡਾ ਇੰਡੀਆ ਦੇ ਵਿੱਚ ਸਾਡੇ ਨਾਨ ਰੈਜ਼ੀਡੈਂਟ ਜਾ ਕੇ ਭਰਾ ਖੋਲ ਸਕਦੇ ਨੇ, ਉਹ ਹੈਗਾ F C N R E account. Resident Indian ਆਪਣੇ ਬੱਚਿਆਂ ਨੂੰ ਪੈਸੇ ਬਾਹਰ ਭੇਜਦਾ, ਬੈਂਕ ਉਹਦੇ ਕੋਲੋਂ ਵੀਹ percent tax collection at source, T C S charge ਕਰਦਾ। ਭਾਵੇਂ ਉਹਨਾਂ ਨੂੰ ਬਾਅਦ ਚੋਂ ਰਿਟਰਨ ਭਰਨ ਦੇ ਵਿੱਚ ਉਹਨਾਂ ਨੂੰ ਮਿਲ ਜਾਣਾ, ਸੈਟ ਆਫ ਹੋ ਜਾਣਾ ਉਹਨਾਂ ਦੀ ਟੈਕਸ ਲਾਇਬਿਲਿਟੀ ਚ, ਪਰ ਇਮੀਡੀਏਟਲੀ ਤੇ ਵੀਹ ਪਰਸੈਂਟ ਅਮਾਉਂਟ, ਜਿੱਦਾਂ ਅਸੀਂ ਉਹ ਦਸ ਲੱਖ ਉੱਥੋਂ ਭੇਜੀਏ, ਇੱਕ ਤੇ ਉਹਦੇ ਚ ਜਿਹੜੇ ਡਿਪੋਜ਼ਿਟ ਹੋਣੇ ਨੇ ਉਹ ਸਿਰਫ ਸਿੱਧੇ ਬਾਹਰੋਂ ਜਾਣੇ ਨੇ, ਉਹਦੇ ਚ ਇੰਡੀਅਨ ਕਰੰਸੀ ਜਮ੍ਹਾਂ ਨਹੀਂ ਹੋ ਸਕਦੀ। ਇੰਡੀਅਨ ਮਨੀ ਡਾਇਰੈਕਟਲੀ ਮੈਂ ਜਾਵਾਂ ਜੀ, ਮੈਂ ਪੰਜਾਹ ਹਜ਼ਾਰ ਰੁਪਈਆ ਮੈਨੂੰ ਇੱਥੇ ਇਨਕਮ ਆਈ ਹੈ, ਉਹਦੇ ਚ ਜਮ੍ਹਾਂ ਕਰ। ਐਨ ਆਰ ਈ ਦੇ ਵਿੱਚ ਇੰਡੀਅਨ ਮਨੀ ਜਮ੍ਹਾਂ ਨਹੀਂ ਹੁੰਦੀ। ਕਢਾ ਸਕਦੇ ਹੋ ਜਿੰਨੀ ਮਰਜ਼ੀ ਉੱਥੋਂ ਇੰਡੀਅਨ ਕਰੰਸੀ ਚ ਕਢਾ ਲਓ। ਅਬ ਤੁਹਾਨੂੰ ਚੈੱਕ ਬੁੱਕ ਇਸ਼ੂ ਹੋ ਜਾਂਦੀ ਹੈ, ਚੈੱਕ ਯੂਜ਼ ਕਰਕੇ ਜਾਂ ਜਾ ਕੇ ਤੁਸੀਂ ਵਿਡਰਾਲ ਫਾਰਮ ਜਾਂ ਚੈੱਕ ਕਰਕੇ ਕੈਸ਼ ਵੀ ਲੈ ਸਕਦੇ ਹੋ, ਇੰਡੀਅਨ ਕਰੰਸੀ ਮਿਲ ਸਕਦੀ ਹੈ ਉਹਦੇ ਚੋਂ, ਪਰ ਉਹਦੇ ਵਿੱਚ ਜਮ੍ਹਾਂ ਫੋਰਨ ਕਰੰਸੀ ਹੀ ਹੋਣੀ ਹੈ। ਉਹ ਦੋ ਤਰ੍ਹਾਂ ਦੀ ਹੈ।
ਸੋ ਇੱਕ ਗੱਲ ਦੱਸੋ ਜੀ ਅ, ਛਾਬੜਾ ਸਾਹਿਬ, ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਇਹ ਵੱਖਰੇ ਵੱਖਰੇ ਅਕਾਊਂਟਸ ਦਾ, ਜਿਹੜੇ ਪੀਆਰਸ ਹੈਗੇ ਨੇ, ਇੰਡੀਅਨ ਪਾਸਪੋਰਟ ਹੋਲਡਰਸ ਨੇ ਪਰ ਰਹਿੰਦੇ ਬਾਹਰ ਹੈਗੇ ਨੇ, ਉਹਨਾਂ ਵਾਸਤੇ ਕਿਹੜਾ ਅਕਾਊਂਟ ਤੁਸੀਂ ਰਿਕਮੈਂਡ ਕਰਦੇ ਹੋ? ਕਿਹੜੇ ਅਕਾਊਂਟ ਦੇ ਵਿੱਚ ਉਹ ਅ, ਕੀ ਸਾਰਿਆਂ 'ਚ ਹੀ ਪਾਰਟਿਸਿਪੇਟ ਕਰ ਸਕਦੇ ਨੇ ਜਾਂ ਉਹਨਾਂ ਵਾਸਤੇ ਕੋਈ ਵੱਖਰਾ ਅਕਾਊਂਟ ਹੁੰਦਾ ਹੈ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸਰਦਾਰ ਦਲਜੀਤ ਸਿੰਘ ਛਾਬੜਾ ਨਾਲ, ਜਿਹੜੇ ਕਿ ਇੱਕ ਨਾਮਵਰ ਇਨਕਮ ਟੈਕਸ ਲਾਇਰ ਨੇ ਜਲੰਧਰ ਤੋਂ। ਗੱਲਬਾਤ ਹੋਏਗੀ ਐਨ ਆਰ ਆਈਜ਼ ਦੇ ਸੰਬੰਧ ਵਿੱਚ। ਐਨ ਆਰ ਆਈਜ਼ ਦਾ ਬਹੁਤ ਲੈਣ ਦੇਣ ਚੱਲਦਾ ਜੀ ਭਾਰਤ ਵਿੱਚ। ਅਸੀਂ ਉੱਥੇ ਜਾਂਦੇ ਹਾਂ, ਖਰਚੇ ਕਰਦੇ ਹਾਂ ਤੇ ਆਫ ਕੋਰਸ ਅਸੀਂ ਬੈਂਕਸ ਦੇ ਨਾਲ ਡੀਲ ਕਰਦੇ ਹਾਂ, ਪਰ ਬਹੁਤ ਵਾਰੀ ਸਮੱਸਿਆਵਾਂ ਆਉਂਦੀਆਂ ਨੇ। ਐਨ ਆਰ ਆਈਜ਼ ਨੂੰ ਕੀ ਕੁਝ ਪਤਾ ਹੋਣਾ ਚਾਹੀਦਾ ਜਦੋਂ ਬੈਂਕਿੰਗ ਦੇ ਸੰਬੰਧੀ ਕੋਈ ਗੱਲਬਾਤ ਹੋਵੇ ਤਾਂ ਇਸ ਬਾਰੇ ਕਿਹੜੇ ਅਕਾਊਂਟ ਖੋਲ੍ਹਣੇ ਚਾਹੀਦੇ ਨੇ, ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਬਾਰੇ ਆਓ ਗੱਲਬਾਤ ਕਰਦੇ ਹਾਂ ਸਰਦਾਰ ਦਲਜੀਤ ਸਿੰਘ ਛਾਬੜਾ ਨਾਲ। ਛਾਬੜਾ ਸਾਹਿਬ, ਜੀ ਆਇਆਂ ਨੂੰ, welcome to the program.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਹਰਜੀਤ ਜੀ। ਅਹ ਪ੍ਰੀਤ ਜੀ, ਤੁਸੀਂ ਆਪਣੇ ਸਰੋਤਿਆਂ ਦੇ ਨਾਲ ਰੂਬਰੂ ਕਰਾਉਂਦੇ ਹੋ।
Welcome ਜੀ, ਜੀ ਆਇਆਂ ਨੂੰ। ਸੋ ਗੱਲਬਾਤ ਕਰੀਏ ਜੀ ਬੈਂਕਿੰਗ ਸੰਬੰਧੀ, ਕੋਈ ਐਨ ਆਰ ਆਈ ਜਿਹੜਾ ਹੈਗਾ ਹੈ, ਭਾਵੇਂ ਉਸਦੇ ਕੋਲ O C I card ਹੈ ਜਾਂ ਉਹਦੇ ਕੋਲ ਅ, ਕੋਈ ਡੂਅਲ ਸਿਟੀਜ਼ਨਸ਼ਿਪ ਹੈ ਜਾਂ P I O ਹੈ, ਜਦੋਂ ਇਹ ਭਾਰਤ ਜਾਂਦਾ ਹੈ ਕਿਹੜੀਆਂ ਚੀਜ਼ਾਂ ਦਾ ਉਹਨੂੰ ਧਿਆਨ ਰੱਖਣ ਦੀ ਲੋੜ ਹੈ ਜਦੋਂ ਬੈਂਕਸ ਨਾਲ ਡੀਲ ਕਰਨਾ ਹੈ, ਕੋਈ ਬੈਂਕ ਅਕਾਊਂਟ ਖੋਲ੍ਹਣਾ ਹੈ ਜੀ?
ਜੀ। ਜੀ ਜੀ। ਜੀ। ਜੀ ਜੀ ਹਰਪ੍ਰੀਤ ਜੀ, ਜਿਹੜੇ ਸਾਡੇ ਵੀਰ ਇੱਥੇ ਸ਼ਿਫਟ ਹੋ ਚੁੱਕੇ ਹੋਏ ਨੇ ਕਿਸੇ ਵੀ ਦੇਸ਼ ਦੇ ਵਿੱਚ ਅਦਰ ਦੈਨ ਇੰਡੀਆ, ਤੇ ਫੋਰਨ ਐਕਸਚੇਂਜ ਜਿਹੜਾ ਮੈਨੇਜਮੈਂਟ ਐਕਟ ਹੈਗਾ ਫੈਮਾ, ਉਹਦੇ ਅੰਡਰ ਛੇ ਮਹੀਨੇ ਦੇ ਵਿੱਚ ਵਿੱਚ ਉਹ ਆਪਣਾ ਇੰਡੀਅਨ ਰੈਜ਼ੀਡੈਂਟ ਅਕਾਊਂਟ ਨਹੀਂ ਖੋਲ ਸਕਦਾ, ਨਾ ਉਹ ਹੋਲਡ ਕਰ ਸਕਦਾ। ਉਹਦੇ ਵਾਸਤੇ ਜਿਹੜੇ ਸਾਡੇ ਨਾਨ ਰੈਜ਼ੀਡੈਂਟਸ ਹੈਗੇ ਨੇ, ਉਹਨਾਂ ਵਾਸਤੇ ਜਿਹੜਾ ਦੀ ਇੱਕ ਜਨਰਲ ਸੇਵਿੰਗ ਅਕਾਊਂਟ ਹੈ, ਉਹਨੂੰ ਅਸੀਂ ਨਾਨ ਰੈਜ਼ੀਡੈਂਟ ਆਰਡੀਨਰੀ ਅਕਾਊਂਟ ਕਹਿੰਦੇ ਆ, ਉਹ ਖੋਲਣਾ ਪਏਗਾ। Foreign currency non resident external account. ਹੁਣ ਤਿੰਨਾਂ ਦੇ ਅਲੱਗ-ਅਲੱਗ ਇਹਦੇ ਬੈਨੀਫਿਟਸ ਨੇ, ਅਲੱਗ-ਅਲੱਗ ਇਹਨਾਂ ਦੀ ਆਪਰੇਸ਼ਨਸ ਨੇ। ਨਾਨ ਰੈਜ਼ੀਡੈਂਟ ਆਰਡੀਨਰੀ ਅਕਾਊਂਟ ਜਿਹੜਾ ਹੈਗਾ, ਉਹ ਤੇ ਇੱਕ ਨੋਟ ਕਰ ਲਓ, ਹਰ ਇੱਕ ਭਾਰਤੀ ਨਾਗਰਿਕ ਜਿਹੜਾ ਇੱਥੇ ਭਾਰਤ ਵਿੱਚ ਰਹਿੰਦਾ ਸੀ, ਹਰ ਇੱਕ ਨਾਨ ਰੈਜ਼ੀਡੈਂਟ ਇੰਡੀਅਨ ਵਾਸਤੇ ਮਸਟ ਹੈਗਾ ਇਨ ਇੰਡੀਆ, ਜੇ ਉਹਨਾਂ ਨੇ ਕੋਈ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਨੀ ਹੈ। ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਤੋਂ ਮੇਰਾ ਭਾਵ ਹੈ ਵੀ ਜੇ ਹੁਣ ਸਾਡੇ ਬਹੁਤ ਸਾਰੇ ਲੋਕ ਬੜੇ ਪੁਰਾਣੇ ਵੀ ਆਏ ਹੋਏ ਨੇ, ਉੱਥੇ ਸਰਵਿਸ ਕਰਦੇ ਸੀਗੇ, ਉਹਨਾਂ ਨੂੰ ਪੈਨਸ਼ਨ ਵਗੈਰਾ ਮਿਲਦੀ, ਦੈਟ ਮੀਨ ਉਹ ਜਿਹੜੀ ਪੈਨਸ਼ਨ ਹੈਗੀ ਉਹਨਾਂ ਦੇ ਰੈਜ਼ੀਡੈਂਟ ਅਕਾਊਂਟ ਦੇ ਵਿੱਚ ਜਾਂਦੀ ਹੁੰਦੀ ਸੀ, ਉਹ ਜਿਹੜਾ ਅਕਾਊਂਟ ਹੈ ਉਹ ਵੀ ਨਾਨ ਰੈਜ਼ੀਡੈਂਟ ਹੋਣਾ ਚਾਹੀਦਾ, ਕਿਉਂਕਿ ਜਿਹੜਾ ਪੈਸਾ ਉੱਥੇ ਤੁਹਾਡਾ ਪਿਆ, ਅੱਜ ਜਾਂ ਕੱਲ ਤੁਸੀਂ ਇੰਡੀਆ ਤੋਂ ਆਪਣੇ ਉਸ ਦੇਸ਼ ਦੇ ਵਿੱਚ ਲਿਜਾਣਾ ਜਿੱਥੋਂ ਦੇ ਤੁਸੀਂ ਹੁਣ ਰੈਜ਼ੀਡੈਂਟ ਬਣ ਗਏ ਹੋ, ਸਿਟੀਜ਼ਨ ਬਣ ਗਏ ਹੋ, ਜਾਂ ਬੀਇੰਗ ਨਾਨ ਰੈਜ਼ੀਡੈਂਟ ਤੁਹਾਡਾ ਕਿਸੇ ਵੀ ਦੇਸ਼ ਦੇ ਵਿੱਚ ਵਾਸਾ ਹੈਗਾ। ਜੇ ਨਾਨ ਰੈਜ਼ੀਡੈਂਟ ਆਰਡੀਨਰੀ ਅਕਾਊਂਟ ਰੱਖੋਗੇ, ਉਹਦੇ ਵਿੱਚ ਤੁਹਾਡੇ ਪੈਸੇ ਪਏ ਹੋਣਗੇ, ਤੁਸੀਂ ਬਿਨਾਂ ਕਿਸੇ ਹਿਚਕਚਾਹਟ ਦੇ, ਬਿਨਾਂ ਕਿਸੇ ਟੀ ਸੀ ਐਸ ਜਿਹੜਾ ਬੈਂਕਾਂ ਦੇ ਵਿੱਚ ਲੱਗ ਚੁੱਕਾ, ਪਹਿਲੇ ਸੁਣਿਆ ਹੋਣਾ ਤੁਸੀਂ ਵੀ ਪੰਜ ਪਰਸੈਂਟ ਸੀਗਾ, ਫਿਰ ਭਾਰਤ ਗਵਰਨਮੈਂਟ ਨੇ ਜਿਹੜਾ ਸਰਕਾਰ ਨੇ ਵੀਹ ਪਰਸੈਂਟ ਤੱਕ ਕਰ ਦਿੱਤਾ ਹੋਇਆ। ਅਗਰ ਕੋਈ ਰੈਜ਼ੀਡੈਂਟ ਇੰਡੀਅਨ ਆਪਣੇ ਬੱਚਿਆਂ ਨੂੰ ਪੈਸੇ ਬਾਹਰ ਭੇਜਦਾ, ਬੈਂਕ ਉਹਦੇ ਕੋਲੋਂ ਵੀਹ percent tax collection at source T C S charge ਕਰਦਾ, ਭਾਵੇਂ ਉਹਨਾਂ ਨੂੰ ਬਾਅਦ ਚੋਂ ਰਿਟਰਨ ਭਰਨ ਦੇ ਵਿੱਚ ਉਹਨਾਂ ਨੂੰ ਮਿਲ ਜਾਣਾ, ਸੈਟ ਆਫ ਹੋ ਜਾਣਾ ਉਹਨਾਂ ਦੀ ਟੈਕਸ ਲਾਇਬਿਲਿਟੀ ਚ, ਪਰ ਇਮੀਡੀਏਟਲੀ ਤੇ ਵੀਹ ਪਰਸੈਂਟ ਅਮਾਉਂਟ, ਜਿੱਦਾਂ ਅਸੀਂ ਸਪੋਜ਼ ਦਸ ਲੱਖ ਉੱਥੋਂ ਭੇਜੀਏ, ਉਹ ਵੀਹ ਦੋ ਲੱਖ ਰੁਪਈਆ ਤੁਹਾਡਾ ਬੈਂਕ ਦੇ ਵਿੱਚ ਹੋਲਡ ਹੋ ਜਾਏਗਾ। ਕੋਈ ਵੀ ਬੈਂਕ ਟ੍ਰਾਂਜੈਕਸ਼ਨ ਕਰਨੀ। ਹੁਣ ਐਨ ਆਰ ਓ ਦੀ ਅਸੀਂ ਗੱਲ ਚੱਲ ਰਹੀ ਹੈ ਤੇ ਉਹਦੇ ਵਿੱਚ ਇਹ ਹੈਗਾ ਵੀ ਜਿਹੜੀ ਵੀ ਤੁਹਾਨੂੰ ਇਨਕਮ ਇੰਡੀਆ ਦੇ ਵਿੱਚ ਆ ਰਹੀ ਹੈ, ਭਾਵੇਂ ਉਹ ਸੈਲਰੀ ਆ ਰਹੀ ਹੈ, ਭਾਵੇਂ ਕੋਈ ਪੈਨਸ਼ਨ ਆ ਰਹੀ ਹੈ, ਭਾਵੇਂ ਕੋਈ ਤੁਹਾਡੀ ਉੱਥੇ ਪ੍ਰਾਪਰਟੀ ਕਿਰਾਏ ਤੇ ਦਿੱਤੀ ਹੋਈ ਹੈ, ਉਹਦੀ ਉੱਥੇ ਇਨਕਮ ਆ ਰਹੀ ਹੈ, ਕਿਸੇ ਨੂੰ ਤੁਸੀਂ ਪੈਸੇ ਵਿਆਜ ਤੇ ਦਿੱਤੇ ਹੋਏ ਨੇ, ਉਹਦਾ ਹੀ ਇਨਕਮ ਵਿਆਜ ਆ ਰਿਹਾ ਤੁਹਾਨੂੰ ਥਰੂ ਬੈਂਕਿੰਗ ਚੈਨਲ, ਜਿੰਨੇ ਵੀ, ਜਾਂ ਜਿੱਦਾਂ ਆਮ ਨੱਬੇ ਪਰਸੈਂਟ ਅਸੀਂ ਦੇਖਦੇ ਹਾਂ ਵੀ ਸਾਡੇ ਜਿਹੜੇ ਇੱਥੇ ਵੀਰ ਆਏ ਨੂੰ ਐਗਰੀਕਲਚਰਿਸਟ ਨੇ, ਉਹਨਾਂ ਨੂੰ ਐਗਰੀਕਲਚਰ ਜਿਹੜੀ ਜ਼ਮੀਨ ਉੱਥੇ ਹੈਗੀ ਉਹਨਾਂ ਦੀ, ਉਹਦਾ ਹਾੜਾ ਵਗੈਰਾ ਆ ਰਿਹਾ, ਜਿਹਨੂੰ ਅਸੀਂ ਠੇਕਾ ਕਹਿ ਦਿੰਦੇ ਹਾਂ, ਉਹ ਵੀ ਜਿਹੜੀ ਉੱਥੋਂ ਕੈਸ਼ ਮਿਲਦੀ ਹੈ, ਉਹ ਸਾਰੀ Indian money non resident account ਦੇ ਵਿੱਚ ਜਮ੍ਹਾਂ ਹੋਏਗੀ। ਫਿਰ ਉੱਥੋਂ ਆਪਣਾ ਇੱਧਰਲੇ ਪਾਸੇ ਉਹ ਪੈਸਾ ਜਿਹੜੀਆਂ ਫਾਰਮੈਲਿਟੀਜ਼ ਬੈਂਕ ਦੀਆਂ ਹੈਗੀਆਂ ਨੇ, ਫਾਰਮ ਵਗੈਰਾ ਸਬਮਿਟ ਕਰਕੇ, ਉਹ ਸਬਮਿਟ ਕਰਕੇ ਅਸੀਂ ਲਿਆ ਸਕਦੇ ਹਾਂ। ਇਸ ਕਰਕੇ ਜਿਹੜਾ ਨਾਨ ਰੈਜ਼ੀਡੈਂਟ ਆਰਡੀਨਰੀ ਅਕਾਊਂਟ ਹੈ, ਉਹ must for every non resident Indian.
ਹੁਣ ਸਵਾਲ ਇਹ ਆਉਂਦਾ ਵੀ ਕਈ ਜਿਹੜੇ ਵੀ ਆਏ ਹੋਏ ਨੇ ਉੱਥੋਂ, ਉਹਨਾਂ ਦਾ ਆਰਡੀਨਰੀ ਅਕਾਊਂਟ ਸੀਗਾ, ਉਹਨਾਂ ਨੂੰ ਛੇ ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਨੇ, ਇੱਥੇ ਸੈਟਲ ਹੋ ਚੁੱਕੇ ਨੇ, ਇੱਥੇ ਕੰਮ ਕਰ ਰਹੇ ਨੇ, ਉਹਨਾਂ ਵਾਸਤੇ ਵੀ ਉਹਨਾਂ ਨੇ ਪ੍ਰੋਵੀਜ਼ਨ ਰੱਖੀ ਹੈ ਵੀ ਜਿਹੜਾ ਤੁਹਾਡਾ ਐਗਜ਼ਿਸਟਿੰਗ ਬੈਂਕ ਅਕਾਊਂਟ ਆਲਰੇਡੀ ਹੈ, ਆਰਡੀਨਰੀ ਰੈਜ਼ੀਡੈਂਟ ਅਕਾਊਂਟ ਹੈ, ਉੱਥੇ ਇੱਕ ਐਪਲੀਕੇਸ਼ਨ ਦੇ ਕੇ ਉਸੇ ਬੈਂਕ ਨੂੰ ਉਹਦਾ ਤੁਸੀਂ ਸਟੇਟਸ ਚੇਂਜ ਕਰਵਾ ਸਕਦੇ ਹੋ। ਅਹ ਜਿਹੜਾ ਰੈਜ਼ੀਡੈਂਟ ਅਕਾਊਂਟ ਤੋਂ ਉਹਨੂੰ non resident account, ordinary account ਕਿਹਾ ਜਾਂਦਾ। ਉਹ ਬੈਂਕ ਦਾ ਅਕਾਊਂਟ ਨੰਬਰ ਵੀ ਸੇਮ ਰਹਿਣਾ, ਸਿਰਫ ਉਹਦਾ ਸਟੇਟਸ ਚੇਂਜ ਹੋ ਜਾਣਾ for further transaction in the bank, ਕਿਉਂਕਿ ਬੈਂਕ ਦਾ ਅਕਾਊਂਟ ਨੰਬਰ ਕਈਆਂ ਦੇ ਦਿਮਾਗ 'ਚ ਆਉਂਦਾ ਕਿ ਅਸੀਂ ਅੱਜ ਅੱਜ ਅਸੀਂ ਉਹਨੂੰ ਆਪਣੇ ਨੂੰ ਰੈਗੂਲਰ ਨੂੰ ਕਰਦੇ ਹਾਂ, ਉਹ ਅਸੀਂ ਪੈਨਸ਼ਨ ਅਥਾਰਟੀ ਨੂੰ ਦਿੱਤਾ ਹੋਇਆ ਜਾਂ ਕਿਸੇ ਨਾਲ ਤੁਹਾਡਾ ਰੈਂਟ ਐਗਰੀਮੈਂਟ ਹੋਇਆ, ਅਸੀਂ ਉਹਨੂੰ ਪਾਰਟਿਕੂਲਰਸ ਦਿੱਤੇ ਹੋਏ ਨੇ ਸਾਰੇ। ਉਹ ਚੇਂਜ ਕਰਨ ਦੀ ਕੋਈ ਲੋੜ ਨਹੀਂ, ਨਾ ਤੁਹਾਡਾ ਉੱਥੇ ਬੈਂਕ ਅਕਾਊਂਟ ਨੰਬਰ ਚੇਂਜ ਹੋਣਾ, ਨਾ ਕੋਈ ਅਦਰ ਹੋਣਾ। ਸਿਰਫ ਤੁਹਾਡੇ ਉਹਨਾਂ ਨੇ K Y C ਅਸੀਂ ਕਹਿੰਦੇ ਆ, ਨੋ your client, ਉਹਦੇ ਡਾਕੂਮੈਂਟਸ ਲੈ ਕੇ ਵੀ ਤੁਸੀਂ ਨੋਨ ਰੈਜ਼ੀਡੈਂਟ ਹੋ, ਤੁਹਾਡਾ ਪਾਸਪੋਰਟ ਲੈਣਗੇ, ਤੁਹਾਡਾ ਇੱਥੋਂ ਦਾ ਸਿਨ ਲੈਣਗੇ, ਤੁਹਾਡਾ ਪੈਨ ਲੈਣਗੇ, ਇਹ ਕਹਿ ਕੇ ਤੁਹਾਡਾ ਐਗਜ਼ਿਸਟਿੰਗ ਜਿਹੜਾ ਰੈਜ਼ੀਡੈਂਟ ਉੱਥੇ ਅਕਾਊਂਟ ਹੈਗਾ, ਉਹਨੂੰ ਹੀ ਉਹਦਾ ਸਟੇਟਸ ਚੇਂਜ ਕਰਕੇ ਨਾਨ ਰੈਜ਼ੀਡੈਂਟ ਆਰਡੀਨਰੀ ਅਕਾਊਂਟ ਬਣ ਜਾਏਗਾ। ਸਿਰਫ ਇੱਕ ਜਿਹੜਾ ਜਿਹੜੇ ਲੋਕ ਜਾਣਦੇ ਨੇ, ਉਹ ਕਈ ਲੋਕਾਂ ਦੇ ਮਨ 'ਚ ਇੱਕ ਬੜਾ ਵਹਿਮ ਵੀ ਹੈਗਾ ਕਿ ਉੱਥੇ ਟੈਕਸ ਕੱਟਿਆ ਜਾਂਦਾ। ਠੀਕ ਹੈ, ਕਿਉਂਕਿ ਗਵਰਨਮੈਂਟ ਨੇ ਜਿਹੜਾ ਟੈਕਸ ਦਾ, ਰੈਵਨਿਊ ਦਾ ਵੀ ਧਿਆਨ ਰੱਖਣਾ ਹੁੰਦਾ। ਐਨ ਆਰ ਓ ਅਕਾਊਂਟ ਦੇ ਵਿੱਚ ਅਗਰ ਤੁਹਾਡੇ ਕੋਲ ਪੈਸੇ ਪਏ ਹੋਏ ਨੇ, ਤੁਹਾਨੂੰ ਉੱਥੇ ਵਿਆਜ ਆ ਰਿਹਾ, ਉਹਦਾ ਉਹ ਤੀਹ ਪਰਸੈਂਟ ਇੱਕ ਸੌ ਪਚਾਨਵੇਂ ਸੈਕਸ਼ਨ ਦੇ ਵਿੱਚ ਕੱਟਦੇ ਨੇ। ਪਰ ਉਹ ਨਹੀਂ ਹੈ ਵੀ ਟੈਕਸ ਕੱਟਿਆ ਗਿਆ ਤੇ ਗਿਆ। ਤੁਸੀਂ ਆਪਣੀ ਜਿਹੜੀ ਰਿਟਰਨ ਉੱਥੋਂ ਦੀ ਭਰੋਗੇ, ਉਹ ਪੈਨਸ਼ਨ ਦਿਓਗੇ, ਉਹਦੀ ਡਿਕਲੇਅਰ ਕਰੋਗੇ ਜਾਂ ਆਪਣੀ ਕੋਈ ਇਨਕਮ ਹੋਰ ਡਿਕਲੇਅਰ ਕਰੋਗੇ, ਉਹਨਾਂ ਦਾ ਜਿਸੇ ਦੇ ਕੋਈ ਟੈਕਸ ਲਾਇਬਿਲਿਟੀ ਬਣੇਗੀ, ਉਹ ਜਿਹੜਾ T D S ਹੋਏਗਾ ਉਹ 'ਚ ਕੱਟਿਆ ਜਾਏਗਾ, ਉਹਦੇ ਚ ਐਡਜਸਟ ਹੋਏਗਾ। ਬਾਕੀ ਜਿਹੜਾ ਹੋਏਗਾ ਤੁਹਾਨੂੰ ਰਿਟਰਨ ਭਰਨ ਦੇ ਨਾਲ ਰਿਫੰਡ ਆ ਜਾਏਗਾ। ਉਹ ਸਿਰਫ ਇੱਕ ਹੋਲਡਿੰਗ ਆਫ ਤੁਹਾਡੀ ਅਮਾਉਂਟ ਹੁੰਦੀ ਹੈ। ਉਹ ਟੈਕਸ ਕੱਟਣਾ ਤੇ ਟੈਕਸ ਲੱਗਣਾ ਦੋਨੋਂ ਅਲੱਗ ਚੀਜ਼ਾਂ ਨੇ ਉੱਥੇ ਇੰਡੀਆ ਦੇ ਵਿੱਚ। ਸਿਰਫ ਉਹ ਜਿਹੜਾ ਟੈਕਸ ਕੱਟਿਆ ਹੁੰਦਾ, ਸਿਰਫ ਰੈਵਨਿਊ ਸਿਕਿਉਰਿਟੀ ਵਾਸਤੇ ਉਹ ਲੋਕ ਟੈਕਸ ਕੱਟਦੇ ਨੇ। ਉਹ ਤੁਹਾਡੀ ਅਮਾਨਤ ਹੁੰਦੀ ਹੈ, ਤੁਹਾਡੇ ਪੈਨ ਦੇ ਵਿੱਚ ਆ ਜਾਂਦਾ। ਅਹ ਤੁਸੀਂ ਜਿਹੜੇ ਸਪੋਜ਼ ਫਸਟ ਕੁਆਟਰ ਦੀ ਜਿਹੜੇ ਤੁਹਾਡੀ ਸਮ ਹੁੰਦਾ, ਜਿਹੜਾ ਵਿਆਜ ਮਿਲਦਾ, ਉਹ ਸੈਕੰਡ ਕੁਆਟਰ ਦੀ ਜਦੋਂ ਉਹ ਲੋਕ ਰਿਟਰਨ ਭਰਦੇ ਨੇ ਬੈਂਕਾਂ ਵਾਲੇ, ਉਹਦੇ ਵਿੱਚ ਤੁਹਾਡੇ ਪੈਨ 'ਚ ਅਪਡੇਟ ਆ ਜਾਂਦਾ। ਤੁਸੀਂ ਲੌਗਇਨ ਕਰਕੇ ਆਪ ਹੀ ਦੇਖ ਸਕਦੇ ਹੋ ਵੀ ਇੰਨਾ ਵਿਆਜ ਦਿੱਤਾ ਹੈ, ਉਹ ਤੁਹਾਡਾ ਉੱਤੇ ਰਿਜ਼ਰਵ ਹੈ। ਅੱਜ ਕੱਲ੍ਹ ਦੇ ਬੈਂਕਾਂ ਨੇ ਨੋਟਿਸ ਹੀ ਆਪਣੀ ਮੈਸੇਜ ਹੀ ਭੇਜਣੇ ਸ਼ੁਰੂ ਕਰਤੇ ਨੇ, ਤੁਹਾਡਾ ਇੰਨਾ ਅਸੀਂ ਟੈਕਸ ਕਰਕੇ ਜਮ੍ਹਾਂ ਕਰਾ ਦਿੱਤਾ। ਸੋ ਬੈਂਕ ਵਾਲੇ ਵੀ ਅਪਡੇਟ ਕਰਦੇ ਨੇ। ਸੋ ਹਰ ਵਿਅਕਤੀ ਜਿਹੜਾ ਉੱਧਰੋਂ ਸ਼ਿਫਟ ਹੋ ਚੁੱਕਾ ਹੈ, ਜਿਹਦਾ ਸਟੇਟਸ ਨੋਨ ਰੈਜ਼ੀਡੈਂਟ ਬਣ ਚੁੱਕਾ ਹੈ, ਇੱਥੇ ਕਿਹੜੇ ਕਿਸੇ ਵੀ ਕੰਟਰੀ 'ਚ ਰਹਿ ਰਿਹਾ, ਉਹਨੂੰ ਆਪਣੇ ਜੇ ਤੇ ਨਵਾਂ ਅਕਾਊਂਟ ਖੋਲ੍ਹਣਾ ਤੇ non resident N R O account ਖੋਲ੍ਹਿਆ ਜਾਏਗਾ, ਨਾਨ ਰੈਜ਼ੀਡੈਂਟ ਆਰਡੀਨਰੀ ਅਕਾਊਂਟ, ਜਿਹਦੇ ਵਿੱਚ ਸਿਰਫ ਇੰਡੀਅਨ ਮਨੀ ਹੀ ਜਮ੍ਹਾਂ ਹੁੰਦੀ ਹੈ ਤੇ ਇੰਡੀਅਨ ਹੀ ਕਢਾਈ ਜਾ ਸਕਦੀ।
ਦੂਸਰਾ ਅਕਾਊਂਟ ਹਰਪ੍ਰੀਤ ਜੀ ਅਸੀਂ ਜਿਹੜਾ ਲੈਂਦੇ ਆ, ਜਿਹੜਾ ਅਲਾਉ ਹੈਗਾ ਫੈਮਾ ਦੇ ਅੰਡਰ, ਉਹ ਹੈਗਾ N R E, non resident external account. ਹੁਣ ਉਹਦੀ ਇੱਕ ਬਿਊਟੀ ਹੈਗੀ ਹੈ ਵੀ ਜਿੰਨਾ ਉਹਦੇ ਚ ਡਿਪੋਜ਼ਿਟ ਤੁਹਾਡਾ ਪਿਆ, ਉਹਦੇ ਚ ਤੁਹਾਨੂੰ ਅਗਰ ਬੈਂਕ ਨੇ, ਇੰਡੀਅਨ ਬੈਂਕ ਨੇ ਵਿਆਜ ਦਿੱਤਾ, ਉਹਦੇ ਤੇ ਟੈਕਸ ਨਹੀਂ ਕੱਟੇਗਾ, ਕੋਈ ਤੁਹਾਡਾ ਪੈਸਾ ਹੋਲਡ ਨਹੀਂ ਹੋਏਗਾ। ਉੱਥੋਂ ਅਸੀਂ ਸਿਰਫ ਆਪਣੀ ਰਿਟਰਨ ਚ ਡਿਕਲੇਅਰ ਕਰਨਾ ਹੁੰਦਾ ਤੇ ਤੁਹਾਨੂੰ ਉਹਦੀ ਐਗਜ਼ੈਂਪਸ਼ਨ ਮਿਲ ਜਾਂਦੀ, ਕਿਉਂਕਿ ਉਹ ਟੈਕਸੇਬਲ ਨਹੀਂ ਹੈ ਇੰਡੀਆ 'ਚ। ਪਰ ਉਹਦਾ ਜਿਹੜਾ ਵਿਆਜ ਤੁਹਾਨੂੰ ਮਿਲੇਗਾ, ਜਿਸ ਕੰਟਰੀ ਤੁਸੀਂ ਰਹਿ ਰਹੇ ਹੋ, ਆਪਣੀ ਜਦੋਂ ਰਿਟਰਨ ਫਾਈਲ ਇੱਥੇ ਕਰਦੇ ਹੋ ਕੈਨੇਡਾ ਜਾਂ ਅਮਰੀਕਾ ਦੇ ਵਿੱਚ, ਉਹ ਤੁਹਾਨੂੰ ਡਿਕਲੇਅਰ ਕਰਨਾ ਪਏਗਾ ਤੇ ਉਹਦਾ ਟੈਕਸ ਤੁਹਾਨੂੰ ਉਸ ਕੰਟਰੀ 'ਚ ਦੇਣਾ ਪਏਗਾ। ਇੱਕ ਤੇ ਉਹਦੇ 'ਚ ਜਿਹੜੇ ਡਿਪੋਜ਼ਿਟ ਹੋਣੇ ਨੇ, ਉਹ ਸਿਰਫ ਸਿੱਧੇ ਬਾਹਰੋਂ ਜਾਣੇ ਨੇ, ਉਹਦੇ 'ਚ ਇੰਡੀਅਨ ਕਰੰਸੀ ਜਮ੍ਹਾਂ ਨਹੀਂ ਹੋ ਸਕਦੀ। ਇੰਡੀਅਨ ਮਨੀ ਡਾਇਰੈਕਟਲੀ ਮੈਂ ਜਾਵਾਂ ਜੀ, ਮੈਂ ਪੰਜਾਹ ਹਜ਼ਾਰ ਰੁਪਈਆ ਮੈਨੂੰ ਇੱਥੇ ਇਨਕਮ ਆਈ ਹੈ, ਉਹਦੇ 'ਚ ਜਮ੍ਹਾਂ ਕਰ। ਐਨ ਆਰ ਈ ਦੇ ਵਿੱਚ ਇੰਡੀਅਨ ਮਨੀ ਜਮ੍ਹਾਂ ਨਹੀਂ ਹੁੰਦੀ। ਕਢਾ ਸਕਦੇ ਹੋ ਜਿੰਨੀ ਮਰਜ਼ੀ ਉੱਥੋਂ ਇੰਡੀਅਨ ਕਰੰਸੀ 'ਚ ਕਢਾ ਲਓ, ਅਬ ਤੁਹਾਨੂੰ ਚੈੱਕ ਬੁੱਕ ਇਸ਼ੂ ਹੋ ਜਾਂਦੀ ਹੈ, ਚੈੱਕ ਯੂਜ਼ ਕਰਕੇ ਜਾਂ ਜਾ ਕੇ ਤੁਸੀਂ ਵਿਡਰਾਲ ਫਾਰਮ ਜਾਂ ਚੈੱਕ ਪਾ ਕੇ ਕੈਸ਼ ਵੀ ਲੈ ਸਕਦੇ ਹੋ, ਇੰਡੀਅਨ ਕਰੰਸੀ ਮਿਲ ਸਕਦੀ ਹੈ ਉਹਦੇ ਚੋਂ, ਪਰ ਉਹਦੇ ਵਿੱਚ ਜਮ੍ਹਾਂ ਫੋਰਨ ਕਰੰਸੀ ਹੀ ਹੋਣੀ ਹੈ। ਉਹ ਦੋ ਤਰ੍ਹਾਂ ਦੀ ਹੈ। ਇੱਕ ਤਾਂ ਤੁਸੀਂ ਡਾਇਰੈਕਟਲੀ ਇੱਥੋਂ ਰਿਮਿਟ ਕਰ ਦਿਓ, ਆਪੋ ਆਪਣੇ ਕੰਟਰੀ 'ਚ ਬੈਠੇ ਆ, ਉਹਦੇ 'ਚ ਪੈਸੇ ਪਾਰ ਕਰਨੇ ਨੇ, ਉਹ 'ਚ ਪਏ ਰਹਿਣੇ। ਦੂਸਰਾ ਹੁੰਦਾ ਜਿਹੜਾ ਕੋਈ ਵੀਰ ਇੱਥੇ ਉਹ ਇੰਡੀਆ ਤੋਂ ਉੱਥੇ ਜਾਂਦੇ ਨੇ, ਅਗਰ ਉਹਨਾਂ ਦੇ ਕੋਲ ਡਾਲਰਸ ਵਗੈਰਾ ਜਾਂ ਪਾਉਂਡਸ ਵਗੈਰਾ ਨਾਲ ਕੈਰੀ ਕੀਤੇ ਹੋਏ ਨੇ, ਨੱਬੇ ਦਿਨ ਦੇ ਵਿੱਚ ਵਿੱਚ ਤੁਸੀਂ ਬੈਂਕ ਦੇ ਕੋਲ ਉਹ ਡਿਕਲੇਅਰ ਕਰਨਾ। ਹਾਂ, ਉਹਦੇ 'ਚ ਇੱਕ ਜ਼ਰੂਰ ਹੈਗਾ, ਅਗਰ ਤੁਹਾਡੀ ਉਹ ਕਰੰਸੀ ਪੰਜ ਹਜ਼ਾਰ ਤੋਂ ਜ਼ਿਆਦਾ ਹੈਗੀ ਹੈ ਤਾਂ ਤੁਹਾਨੂੰ ਏਅਰਪੋਰਟ ਦੇ ਉੱਤੇ ਉਹਨੂੰ ਡਿਕਲੇਅਰ ਕਰਨਾ ਪੈਂਦਾ। ਕਰੰਸੀ ਡੈਕਲੇਰੇਸ਼ਨ ਫਾਰਮ ਤੁਹਾਡੀ ਪੋਜ਼ੈਸ਼ਨ 'ਚ ਹੋਏਗਾ ਤੇ ਬੈਂਕ ਤੁਹਾਡੇ ਕੋਲੋਂ ਉਹ cash money in form of dollar, U S dollar, Canadian dollar, Australian dollar ਜਾਂ ਪਾਉਂਡ, ਜਿਹੜੀ ਵੀ ਹੋਏਗੀ, ਬੈਂਕ ਤੁਹਾਡੇ ਐਨ ਆਰ ਈ ਅਕਾਊਂਟ 'ਚ ਜਮ੍ਹਾਂ ਕਰ ਦੇਗਾ। ਦੂਸਰੀ ਹੁੰਦੀ ਹੈ ਵੀ ਐਨ ਆਰ ਈ ਦੇ ਵਿੱਚ ਰਿਮਿਟੈਂਸ ਕਿੱਦਾਂ ਮਿਲਦੀ ਹੈ, ਵੀ ਤੁਹਾਡਾ ਪੈਸਾ ਐਨ ਆਰ ਓ ਦੇ ਵਿੱਚ ਪਿਆ, ਅਕੂਮੂਲੇਟ ਹੋ ਗਿਆ, ਕਈਆਂ ਦੀ ਪੈਨਸ਼ਨ ਆ ਰਹੀ ਹੈ, ਕਈ ਜਿੱਦਾਂ ਅਸੀਂ ਦੱਸਿਆ ਵੀ ਪਹਿਲਾਂ ਪੈਨਸ਼ਨ ਆ ਰਹੀ ਹੈ, ਕੋਈ ਰੈਂਟ ਆ ਰਿਹਾ, ਕੋਈ ਐਗਰੀਕਲਚਰ ਇਨਕਮ ਆ ਰਹੀ ਹੈ ਜਾਂ ਐਗਰੀਕਲਚਰ ਸੇਲ ਪ੍ਰੋਸੀਡ ਆ ਕੇ ਉਹ 'ਚ ਜਮ੍ਹਾਂ ਹੋਈ ਹੈ, ਉਹਨੂੰ ਤੁਸੀਂ ਫਾਰਮ ਪੰਦਰਾਂ ਸੀ ਏ ਤੇ ਸੀ ਬੀ ਭਰ ਕੇ ਬੈਂਕ ਨੂੰ ਦੇਣਾ। ਅਗਰ ਤੁਹਾਨੂੰ ਪੈਸਾ ਤੁਹਾਡੇ ਕੰਟਰੀ 'ਚ ਇਮੀਡੀਏਟਲੀ ਨਹੀਂ ਚਾਹੀਦਾ ਤੇ ਉਹ ਜਿਹੜਾ ਤੁਹਾਡਾ ਪੈਸਾ ਹੋਏਗਾ, ਉਸ ਫਾਰਮ ਦੀ ਸਟਰੈਂਥ ਤੇ ਤੁਹਾਡਾ ਐਨ ਆਰ ਈ ਚ ਪਾਰਕ ਹੋ ਜਾਏਗਾ, ਤੁਹਾਡੀ ਇੰਡੀਅਨ ਜਿਹੜੀ ਟੈਕਸ ਲਾਇਬਿਲਿਟੀ ਵੀ ਖਤਮ ਹੋ ਜਾਏਗੀ ਐਨ ਆਰ ਈ ਦੇ ਵਿੱਚ, ਉੱਥੇ ਕੁਝ ਨਹੀਂ ਹੋਏਗਾ। ਥਰਡ ਜਿਹੜਾ ਹੈਗਾ ਹਰਪ੍ਰੀਤ ਜੀ, ਅਸੀਂ F C N R E account ਦਾ ਜਿਹੜਾ ਫੈਮਾ ਚ ਕਿਹਾ ਹੈਗਾ, ਉਹ ਹੈਗਾ foreign currency non resident external account. ਉਹਦੇ ਤੇ ਸਿੱਧੀ ਗੱਲ ਆ ਵੀ ਤੁਸੀਂ ਬਾਹਰੋਂ ਪੈਸਾ ਭੇਜਣਾ ਤੇ ਬਾਹਰਲਾ ਪੈਸਾ ਹੀ ਲੈਣਾ, ਤੁਹਾਨੂੰ ਉੱਥੇ ਜਿਹੜਾ ਵਿਆਜ ਮਿਲਣਾ, ਉਹ ਵੀ ਤੁਹਾਨੂੰ ਉਸੇ ਕਰੰਸੀ 'ਚ ਮਿਲਣਾ ਜਿਸ ਕਰੰਸੀ 'ਚ ਤੁਸੀਂ ਅਕਾਊਂਟ ਖੋਲ੍ਹਿਆ।
ਕਈਆਂ ਨੂੰ ਹੁੰਦਾ ਵੀ ਇਹ ਜਿੱਦਾਂ ਪਹਿਲੇ ਕਿ ਦਿਮਾਗ 'ਚ ਅਸੀਂ ਰੱਖਦੇ ਹਾਂ ਵੀ ਐਨ ਆਰ I account ਹੈ, ਡਾਲਰ ਮਿਲਣਗੇ, ਡਾਲਰ ਦਾ ਰੇਟ ਵੱਧ ਗਿਆ। ਉੱਥੇ ਤੁਹਾਨੂੰ F C N R I account 'ਚ ਤੁਸੀਂ ਅਗਰ ਅੱਜ ਡਾਲਰ ਜਮ੍ਹਾਂ ਕਰਾਇਆ, ਅੱਜ ਦਾ ਜੋ ਰੇਟ ਹੈ, ਜਦੋਂ ਵਿਡਰਾ ਕਰਨਾ, ਜੋ ਡਾਲਰ ਦਾ ਰੇਟ ਹੈ, ਤੁਹਾਨੂੰ ਉਹ ਮਿਲਣਾ, ਪਰ ਵਿਆਜ ਵੀ ਜਿਹੜਾ ਹੈਗਾ ਉਸੇ ਕਰੰਸੀ 'ਚ ਮਿਲਣਾ ਜਿਸ ਕਰੰਸੀ ਤੁਸੀਂ ਉੱਤੇ ਡਿਪੋਜ਼ਿਟ ਕਰਾਇਆ। ਉਹ ਇੰਡੀਆ ਦੇ ਵਿੱਚ ਰਿਟਰਨ ਫਾਈਲ ਕਰਨ ਲੱਗਿਆਂ ਵੀ ਡਿਕਲੇਅਰ ਕਰਾਉਣ ਦੀ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਉਹਦਾ ਇੰਡੀਆ ਨਾਲ ਕੋਈ ਵਾਸਤਾ ਨਹੀਂ ਹੈ, ਨਾ ਉਸ ਇੰਡੀਅਨ ਮਨੀ ਹੈਗੀ, ਨਾ ਕੁਛ ਹੈਗਾ। ਇਹ ਤਿੰਨ ਅਕਾਊਂਟ ਜਿਹੜੇ ਹੈਗੇ ਨੇ ਸਾਡੇ, ਉਹ ਨਾਨ ਰੈਜ਼ੀਡੈਂਟਸ ਵਾਸਤੇ ਜ਼ਰੂਰੀ ਨੇ, ਇਹ ਆਪਸ ਅਕਾਊਂਟ।
ਰਾਈਟ, ਇੰਟਰਸਟਿੰਗ ਜੀ। ਇਹ ਜਿਹੜੇ ਤੁਸੀਂ ਡਿਫਰੈਂਟ ਅਕਾਊਂਟਸ ਦੇ ਬਾਰੇ ਦੱਸਿਆ ਹੈ, ਅ, ਦੱਸ ਦਈਏ ਜੀ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ ਸੁਖੀ ਬਾਤ ਮੋਟਰਸ ਦੇ ਸਹਿਯੋਗ ਨਾਲ। ਹਰ ਕਿਸਮ ਦੀ ਗੱਡੀ ਤੁਹਾਨੂੰ ਇੱਥੇ ਅਵੇਲੇਬਲ ਹੈ ਤੇ ਨਾਲ ਇਹਨਾਂ ਦੇ ਟਰੱਕ ਸੈਂਟਰ ਵੀ ਹੈਗਾ, ਜਿੱਥੇ ਕਿ ਹਰ ਕਿਸਮ ਦਾ ਟਰੱਕ ਵੀ ਤੁਹਾਨੂੰ ਮਿਲ ਸਕਦਾ ਹੈਗਾ। ਅ, ਤੁਸੀਂ ਇਹਨਾਂ ਦੇ ਸ਼ੋਰੂਮਸ ਜਿਹੜੇ ਹੈਗੇ ਨੇ, ਉਹ ਹੈਗੇ ਨੇ ਇੱਕ ਪੰਜ ਚਾਰ ਤਿੰਨ ਸੱਤ ਫਰੇਜ਼ਰ ਹਾਈਵੇ, ਸਰੀ। ਉੱਥੇ ਜਾ ਕੇ ਇਹਨਾਂ ਦੀ ਗੱਡੀਆਂ ਦੇਖ ਸਕਦੇ ਹੋ। ਸਾਡੇ ਦੂਸਰੇ ਸਹਿਯੋਗੀ ਹਨ A M C Insurance. Home, auto, travel, business, life, recreational insurance ਜਾਂ ਕਿਸੇ ਕਿਸਮ ਦੀ ਵੀ ਇੰਸ਼ੋਰੈਂਸ ਲੈਣੀ ਹੈ ਤੇ ਇਹਨਾਂ ਦੀਆਂ ਦਸ ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ, ਹਫਤੇ ਦੇ ਸੱਤੋਂ ਦਿਨ ਖੁੱਲੇ ਰਹਿੰਦੇ ਨੇ। ਤੁਸੀਂ ਇਹਨਾਂ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ। ਸੋ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਸਰਦਾਰ ਦਲਜੀਤ ਸਿੰਘ ਛਾਬੜਾ ਨਾਲ, ਨਾਮਵਰ ਇਨਕਮ ਟੈਕਸ ਲਾਇਰ ਨੇ, ਤੇ ਗੱਲਬਾਤ ਚੱਲ ਰਹੀ ਹੈ ਐਨ ਆਰ ਆਈਜ਼ ਅਤੇ ਬੈਂਕਿੰਗ, ਯਾਨੀ ਕਿ ਬੈਂਕਿੰਗ ਕਿਸ ਤਰੀਕੇ ਦੀ ਤੁਸੀਂ ਅਕਾਊਂਟ ਖੁਲਵਾਉਣਾ ਹੈ ਜਦੋਂ ਤੁਸੀਂ ਅ, ਜਾਂਦੇ ਹੋ ਭਾਰਤ ਵਿੱਚ, ਜਦੋਂ ਤੁਸੀਂ ਕੋਈ ਵੀ ਟ੍ਰਾਂਜੈਕਸ਼ਨ ਕਰਨੀ ਹੈ। ਆਓ ਹੋਰ ਜਾਣਕਾਰੀ ਲੈਂਦੇ ਹਾਂ। ਸੋ ਇੱਕ ਗੱਲ ਦੱਸੋ ਜੀ ਅ, ਛਾਬੜਾ ਸਾਹਿਬ, ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਇਹ ਵੱਖਰੇ ਵੱਖਰੇ ਅਕਾਊਂਟਸ ਦਾ, ਜਿਹੜੇ ਪੀਆਰਸ ਹੈਗੇ ਨੇ, ਇੰਡੀਅਨ ਪਾਸਪੋਰਟ ਹੋਲਡਰਸ ਨੇ ਪਰ ਰਹਿੰਦੇ ਬਾਹਰ ਹੈਗੇ ਨੇ, ਉਹਨਾਂ ਵਾਸਤੇ ਕਿਹੜਾ ਅਕਾਊਂਟ ਤੁਸੀਂ ਰਿਕਮੈਂਡ ਕਰਦੇ ਹੋ? ਕਿਹੜੇ ਅਕਾਊਂਟ ਦੇ ਵਿੱਚ ਉਹ ਅ, ਕੀ ਸਾਰਿਆਂ 'ਚ ਹੀ ਪਾਰਟਿਸਿਪੇਟ ਕਰ ਸਕਦੇ ਨੇ ਜਾਂ ਉਹਨਾਂ ਵਾਸਤੇ ਕੋਈ ਵੱਖਰਾ ਅਕਾਊਂਟ ਹੁੰਦਾ ਹੈ?
ਆਪਣੇ ਪ੍ਰੋਗਰਾਮ 'ਚ ਡਿਸਕਸ ਕੀਤਾ ਸੀਗਾ ਵੀ ਜਿਹੜੇ ਨੌਨ ਰੈਜ਼ੀਡੈਂਟ ਨੂੰ, ਦੋਨੋਂ ਕੈਟਾਗਰੀ ਨੂੰ ਐਨ ਆਰ ਆਈ ਕੰਸੀਡਰ ਕੀਤਾ ਜਾਂਦਾ ਹੈ। ਜਿਹੜਾ ਵਿਅਕਤੀ ਭਾਵੇਂ ਇੰਡੀਅਨ ਪਾਸਪੋਰਟ ਹੋਲਡਰ ਹੈ, ਪਰ ਉਹਦੇ ਕੋਲ ਲੈਂਡਿੰਗ ਡਾਕੂਮੈਂਟ ਹੈਗੇ ਨੇ ਐਜ਼ ਇਮੀਗ੍ਰੈਂਟ, ਜਿਹਦੇ ਕੋਲ ਪੀਆਰ ਕਾਰਡ ਹੈਗਾ, ਜਿੱਦਾਂ ਕੈਨੇਡਾ 'ਚ ਅਸੀਂ ਪੀਆਰ ਕਾਰਡ ਕੈਟਾਗਰਾਈਜ਼ ਕਰਦੇ ਹਾਂ, ਅਮਰੀਕਾ ਚਲੇ ਜਾਓ, ਉੱਥੇ ਗ੍ਰੀਨ ਕਾਰਡ ਕਰਦੇ ਨੇ, ਉਹ ਡਾਕੂਮੈਂਟ ਹੈਗੇ ਨੇ, ਭਾਵੇਂ ਤੁਸੀਂ ਉੱਥੋਂ ਦੀ ਸਿਟੀਜ਼ਨਸ਼ਿਪ ਨਹੀਂ ਲਈ ਹੋਈ, ਉਹ ਵੀ ਐਨ ਆਰ ਆਈ ਗਿਣਿਆ ਜਾਏਗਾ ਤੇ ਉਹਦੇ ਉੱਤੇ ਵੀ ਇਹੀ ਅਕਾਊਂਟ ਐਪਲੀਕੇਬਲ ਹੋਣਗੇ। ਉਹਦੇ ਤੇ ਵੀ ਸਾਰੀਆਂ ਸ਼ਰਤਾਂ ਇਹੀ ਐਪਲੀਕੇਬਲ ਹੋਣਗੀਆਂ। ਇਹ ਨਹੀਂ ਹੈਗਾ ਵੀ ਜਦ ਤੱਕ ਉਹ ਆਪਣਾ ਉੱਥੋਂ ਦੀ ਸਿਟੀਜ਼ਨਸ਼ਿਪ ਨਹੀਂ ਲੈਂਦੇ ਜਾਂ ਭਾਰਤੀ ਇੰਡੀਅਨਸ਼ਿਪ ਹੈ ਜਿਹੜੀ ਸਿਟੀਜ਼ਨਸ਼ਿਪ ਨਹੀਂ ਛੱਡਦੇ, ਉਹ ਨਹੀਂ ਕਰ ਪਾਉਣਗੇ, ਪਰ ਸੇਮ ਹੀ ਰਹੇਗਾ, ਐਪਲੀਕੇਬਿਲਟੀ ਸੇਮ ਹੀ ਰਹੇਗੀ। ਜਿਹਦੇ ਕੋਲ ਉਹ ਸਿਟੀਜ਼ਨਸ਼ਿਪ ਹੈ, ਸੇਮ ਕੰਡੀਸ਼ਨਸ ਨੇ, ਜਿਹਦੇ ਕੋਲ ਸਿਟੀਜ਼ਨਸ਼ਿਪ ਨਹੀਂ ਹੈ, ਉਹਦੇ ਕੋਲ ਵੀ ਸੇਮ ਨੇ। ਪਰ ਕਈ ਹੁਣ ਟੂਰਿਸਟ ਆਉਂਦੇ ਨੇ, ਅਸੀਂ ਕਈ ਵਾਰੀ ਕੰਸੀਡਰ ਕਰ ਲੈਂਦੇ ਟੂਰਿਸਟ ਵੀਜ਼ੇ ਤੇ ਆਏ ਨੇ, ਟੂਰਿਸਟ ਵੀਜ਼ੇ ਵਾਸਤੇ ਲੋੜ ਨਹੀਂ ਹੈ, ਉਹਦੇ ਕੋਲ ਰੈਜ਼ੀਡੈਂਸ਼ੀਅਲ ਸਟੇਟਸ ਕਨਫਰਮ ਨਹੀਂ ਹੈ, ਉਹ ਤਾਂ ਟੈਂਪਰੇਰੀ ਮਿਲਦਾ ਤੁਹਾਨੂੰ, ਛੇ ਮਹੀਨੇ ਰਹਿਣਾ ਆ ਕੇ, ਤੇ ਛੇ ਮਹੀਨੇ ਤੋਂ ਬਾਅਦ ਤੁਸੀਂ ਇੰਡੀਆ ਤੋਂ ਬਾਹਰ ਰਹਿਣਾ ਹੀ ਨਹੀਂ ਤੇ ਤੁਹਾਡਾ ਜਿਹੜਾ ਸਟੇਟਸ ਉਹ ਚੇਂਜ ਨਹੀਂ ਹੋਣਾ। ਇਸ ਕਰਕੇ ਜਿਹੜੇ ਵੀ ਵਿਅਕਤੀ, ਭਾਵੇਂ ਉਹਨਾਂ ਕੋਲ ਇੰਡੀਅਨ ਪਾਸਪੋਰਟ ਹੈ, ਇੱਥੇ ਆ ਕੇ ਰਹਿ ਰਹੇ ਨੇ, ਪਰ ਉਹਨਾਂ ਕੋਲ ਪੀਆਰ ਹੈ, ਰੈਜ਼ੀਡੈਂਸ਼ੀਅਲ ਸਟੇਟਸ ਇੱਥੇ ਗਵਰਨਮੈਂਟ ਨੇ ਰੈਕੋਗਨਾਈਜ਼ ਦਿੱਤਾ ਹੋਇਆ, ਜਿਹੜੇ ਵੀ ਕੰਟਰੀ 'ਚ ਹੈਗਾ, ਉਹ ਵੀ ਐਨ ਆਰ ਆਈ ਗਿਣੇ ਜਾਣਗੇ। ਉਹਨਾਂ ਦੇ ਉੱਤੇ ਵੀ ਇਹੀ ਜਿਹੜੇ ਐਪਲੀਕੇਬਲ ਤਿੰਨ ਬੈਂਕ ਅਕਾਊਂਟ ਹੈਗੇ ਨੇ। ਔਰ ਇਹਨਾਂ ਦੀ ਕੰਡੀਸ਼ਨ ਜਿਹੜੀ ਹੁੰਦੀ ਹੈ, ਜਿਹੜੇ ਜਿਹਨਾਂ ਕੋਲ ਤੇ ਪਾਸਪੋਰਟ ਹੈ, ਇੰਡੀਅਨ ਪਾਸਪੋਰਟ ਹੈ, ਉਹ ਆਪਣਾ ਪਾਸਪੋਰਟ ਦੇਣਗੇ ਬੈਂਕ 'ਚ ਜਾ ਕੇ, ਰੈਜ਼ੀਡੈਂਸ਼ੀਅਲ ਆਈਡੀ ਦੇਣਗੇ, ਪਲੱਸ ਆਪਣਾ ਪੀਆਰ ਡਾਕੂਮੈਂਟ ਜਾਂ ਜਿਹੜਾ ਲੈਂਡਿੰਗ ਡਾਕੂਮੈਂਟਸ ਹੁੰਦਾ ਜਾਂ ਪੀਆਰ ਕਾਰਡ ਹੁੰਦਾ, ਉਹ ਨਾਲ ਦੇਣਗੇ ਜਾਂ ਗ੍ਰੀਨ ਕਾਰਡ ਦੇਣਗੇ। ਤੇ ਇੱਥੋਂ ਦਾ ਸਿਨ ਨੰਬਰ, ਤੁਹਾਨੂੰ ਪਤਾ ਵੀ ਜਿਹੜਾ ਇਮੀਗ੍ਰੈਂਟ ਇੱਥੇ ਆਉਂਦਾ ਉਹਨੂੰ ਸਿਨ ਨੰਬਰ ਇਸ਼ੂ ਹੋ ਜਾਂਦਾ, ਉਹ ਬੈਂਕ ਵਾਲਾ ਤੁਹਾਡੇ ਕੋਲ ਰਿਕੁਆਇਰ ਕਰੇਗਾ ਤੇ ਤੁਹਾਡਾ ਅਕਾਊਂਟ ਐਨ ਆਰ ਓ ਕਨਵਰਟ ਹੋ ਜਾਏਗਾ। ਜੇ ਇੱਕ ਕੰਡੀਸ਼ਨ ਜ਼ਰੂਰ ਹੈਗੀ ਹੈ ਵੀ ਦੋਨਾਂ ਕੰਡੀਸ਼ਨ, ਜਿਹੜੇ ਵੀ ਬੈਂਕ ਦੇ ਵਿੱਚ ਅਕਾਊਂਟ ਖੋਲ੍ਹਣਾ, ਉੱਥੇ ਪੈਨ ਮੈਂਡੇਟਰੀ ਹੈ। ਉੱਥੇ ਇਹ ਨਹੀਂ ਦੇਖਿਆ ਜਾਂਦਾ ਵੀ ਇੰਡੀਅਨ ਪਾਸਪੋਰਟ ਵਾਲਾ ਜਾਂ ਬ੍ਰਿਟਿਸ਼ ਪਾਸਪੋਰਟ ਵਾਲਾ ਜਾਂ ਕੈਨੇਡੀਅਨ ਪਾਸਪੋਰਟ ਵਾਲਾ, ਪੈਨ ਸਾਰਿਆਂ ਵਾਸਤੇ ਮਸਟ ਹੈ। ਪੈਨ ਅਗਰ ਹੋਏਗਾ ਤਾਂ ਅਕਾਊਂਟ ਖੁੱਲੇਗਾ, ਕਿਉਂਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਵਾਸਤੇ ਜਿਹੜੀ ਤੁਹਾਡੀ ਉੱਥੇ ਆਈਡੀ ਹੈ, ਉਹ ਇੰਡੀਆ ਦੇ ਵਿੱਚ ਉਹ ਪੈਨ, ਪਰਮਾਨੈਂਟ ਅਕਾਊਂਟ ਨੰਬਰ, ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਇਸ਼ੂ ਕਰਦਾ, ਉਹ ਹੋਣਾ ਜ਼ਰੂਰੀ ਹੈ। ਹੋਰ ਉਹਦੇ ਚ ਕੋਈ ਨਹੀਂ। ਬਾਕੀ ਤੁਹਾਡੇ ਕੋਲ ਆਈਡੀ ਲੈਣੀਆਂ ਨੇ, ਉਹ ਭਾਵੇਂ ਇੰਡੀਅਨ ਪਾਸਪੋਰਟ ਹੈ, ਪਰ ਜੇ ਜਿਹਦੇ ਕੋਲ ਅਜੇ ਸਿਟੀਜ਼ਨਸ਼ਿਪ ਨਹੀਂ ਲਈ, ਉਹ ਆਪਣਾ ਪੀਆਰ ਕਾਰਡ ਦੇਗਾ ਬੈਂਕ ਨੂੰ, ਆਪਣੀ ਦੱਸੇਗਾ ਜੀ ਮੇਰਾ ਰੈਜ਼ੀਡੈਂਸ਼ੀਅਲ ਸਟੇਟਸ ਉੱਥੇ ਇਮੀਗ੍ਰੈਂਟ ਹੈਗਾ, ਉਹਦੇ ਨਾਲ ਉਹਦਾ ਹੋ ਜਾਏਗਾ। ਇਹਦੇ 'ਚ ਇਹ ਨਹੀਂ ਹੈ ਵੀ ਜਿਹੜਾ ਸਿਟੀਜ਼ਨਸ਼ਿਪ ਹੋਵੇ ਉਹਨੂੰ ਤਾਂ ਉਹ ਹੀ ਲੈ ਸਕਦਾ। ਇਸ ਕਰਕੇ ਜਿਹੜੇ ਸਾਡੇ ਵੀਰ ਇੱਥੇ ਪੀਆਰ ਤੇ ਵੀ ਆ ਚੁੱਕੇ ਨੇ, ਉਹਨਾਂ ਦੇ ਉੱਤੇ ਵੀ ਬੈਂਕ ਜਿਹੜੀਆਂ ਟ੍ਰਾਂਜੈਕਸ਼ਨ, ਬੈਂਕ ਦੀਆਂ ਫੈਮਾ ਵੱਲੋਂ ਲਗਾਈਆਂ ਗਈਆਂ ਕੰਡੀਸ਼ਨ, ਭਾਵੇਂ ਉਹਨਾਂ ਨੇ ਸਿਟੀਜ਼ਨਸ਼ਿਪ ਲੈ ਲਈ ਕਿ ਨਹੀਂ ਲੈ ਲਈ, ਉਹਨਾਂ ਤੇ ਵੀ ਸੇਮ ਐਪਲੀਕੇਬਲ ਹੈ। ਜਿਹੜੇ ਸਿਟੀਜ਼ਨ ਬਣ ਚੁੱਕੇ, ਉਹਨਾਂ ਦੇ ਉੱਤੇ ਵੀ ਸੇਮ।
ਰਾਈਟ। ਅੱਛਾ, ਜਦੋਂ ਉੱਥੇ ਟ੍ਰਾਂਜੈਕਸ਼ਨਸ ਕੋਈ ਕਰਦਾ ਜੀ, ਬੈਂਕ ਕੋਈ ਚੈੱਕ ਕੱਟ ਕੇ ਦਿੱਤਾ ਜਾਂ ਪੈਸੇ ਜਿਹੜੇ ਉੱਥੇ ਜਮ੍ਹਾਂ ਕਰਵਾਉਣੇ ਜਾ ਕੇ, ਤੁਸੀਂ ਦੱਸਿਆ ਕਿਹੜੇ ਕਿਹੜੇ ਤਰੀਕੇ ਨਾਲ, ਫੋਰਨ ਜੇ ਕੈਸ਼ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਡਾਲਰਸ ਜਾਂ ਯੂਰੋਜ਼ ਜਾਂ ਜੋ ਵੀ ਤੁਸੀਂ ਹੈਗਾ ਪੈਸਾ, ਤੁਸੀਂ ਉਸ ਤਰ੍ਹਾਂ ਇੱਕ ਵੱਖਰੇ ਅਕਾਊਂਟਸ ਕਰਾ ਸਕਦੇ ਹੋ। ਪਰ ਜਿਹੜੇ ਤੁਹਾਡੇ ਕੋਲ ਫੋਰ ਐਗਜ਼ਾਮਪਲ ਤੁਸੀਂ ਗਏ ਉੱਥੇ ਘੁੰਮਣ ਲਈ, ਮਹੀਨਾ ਦੋ ਮਹੀਨੇ ਰਹੇ ਹੈਗੇ ਹੋ, ਤੁਹਾਡੇ ਕੋਲ ਕੁਝ ਪੈਸੇ ਹੈਗੇ ਨੇ ਕੈਸ਼, ਉਹ ਤੁਸੀਂ ਜਮ੍ਹਾਂ ਕਰਵਾ ਦਿੰਦੇ ਹੋ ਤੇ ਜਦੋਂ ਵਿਡਰਾਅ ਕਰਦੇ ਹੋ, ਉਹ- ਉਹਦੇ ਤੇ ਵੀ ਕੋਈ ਰੈਸਟ੍ਰਿਕਸ਼ਨਸ ਨਹੀਂ ਜਾਂ ਤੁਸੀਂ ਜਿੰਨਾ ਮਰਜ਼ੀ ਪੈਸਾ ਉੱਥੇ ਜਮ੍ਹਾਂ ਵੀ ਕਰਵਾ ਸਕਦੇ ਹੋ ਤੇ ਵਿਡਰਾਅ ਵੀ ਕਰਾ ਸਕਦੇ ਹੈਗੇ ਹੋ?
ਹਰਪ੍ਰੀਤ ਜੀ, ਇੰਡੀਅਨ ਬੈਂਕਿੰਗ ਦੇ ਵਿੱਚ ਇਦਾਂ ਦੀ ਕੋਈ ਹੋਲਡਿੰਗ ਪ੍ਰੋਵੀਜ਼ਨ ਨਹੀਂ ਹੈ। ਇੱਥੇ ਮੈਂ ਦੇਖਿਆ ਕਈ ਵਾਰੀ ਆਈਦਾ ਤਾਂ ਉੱਥੇ ਪਤਾ ਲੱਗਦਾ ਵੀ ਅਗਰ ਕੋਈ ਚੈੱਕ ਜਮ੍ਹਾਂ ਕਰਾਤਾ ਤਾਂ ਹੋਲਡਿੰਗ ਲੱਗ ਜਾਂਦੀ ਹੈ ਤਿੰਨ ਚਾਰ ਚਾਰ ਦਿਨ ਦੀ, ਹਫ਼ਤੇ ਦੀ, ਤੇ ਕੀਪਿੰਗ ਇਨ ਵਿਊ ਅਮਾਉਂਟ ਕਿੰਨੀ ਕੁ ਹੈਗੀ ਹੈ। ਪਰ ਇੰਡੀਆ ਦੇ ਵਿੱਚ ਕੋਈ ਇਦਾਂ ਦਾ ਨਹੀਂ ਹੈ। ਅਗਰ ਉੱਥੇ ਤੁਸੀਂ ਇਹਨਾਂ ਅਕਾਊਂਟ ਦੇ ਵਿੱਚ ਕੈਸ਼ ਜਮ੍ਹਾਂ ਕਰਾਉਣਾ ਚਾਹੁੰਦੇ ਹੋ, ਕੈਸ਼ ਕਰੰਸੀ ਜਿਹੜੀ ਕਿਸੇ ਵੀ ਕੰਟਰੀ ਦੀ ਹੈਗੀ, ਅਗਰ ਪੰਜ ਹਜ਼ਾਰ ਤੋਂ ਨੀਚੇ ਹੈ, ਤੁਹਾਡੇ ਕੋਲੋਂ ਪਾਸਪੋਰਟ ਦੀ ਕਾਪੀ ਲਏਗਾ ਤੇ ਪਲੱਸ ਇਮੀਗ੍ਰੇਸ਼ਨ ਦੀ ਸਟੈਂਪ ਦੀ ਕਾਪੀ ਲਏਗਾ, ਕਿਉਂਕਿ ਪੰਜ ਹਜ਼ਾਰ ਤੱਕ ਦਾ ਅਸੀਂ ਕੈਰੀ ਕਰ ਸਕਦੇ ਹਾਂ ਵਿਦਆਊਟ ਡੈਕਲੇਰੇਸ਼ਨ ਔਨ ਏਅਰਪੋਰਟ। ਜੇ ਉਸ ਤੋਂ ਉੱਪਰ ਹੋਏਗਾ ਤਾਂ ਤੁਹਾਨੂੰ ਉਹਦਾ ਕਰੰਸੀ ਡੈਕਲੇਰੇਸ਼ਨ ਫਾਰਮ ਲੈਣਾ ਪਏਗਾ, ਉਹ ਬੈਂਕ ਤੋਂ ਜਾਏਗਾ। ਜਿੰਨੇ ਪੈਸੇ ਤੁਸੀਂ ਉੱਥੋਂ ਲੈ ਕੇ ਜਾਣਾ, ਕਈ ਵਾਰੀ ਕੋਈ ਨਹੀਂ ਚੈੱਕ ਹੁੰਦਾ, ਤੁਹਾਡੇ ਬਚ ਗਏ ਨੇ ਪੈਸੇ। ਅਗਰ ਉੱਥੇ ਜਮ੍ਹਾਂ ਕਰਾਉਣੇ ਚਾਹੁੰਦੇ ਹੋ, ਅਕਾਊਂਟ ਐਨ ਆਰ ਈ ਦੇ ਵਿੱਚ ਵੀ ਹੋ ਸਕਦੇ ਨੇ, ਤੁਹਾਡੇ ਐਨ ਆਰ ਓ ਦੇ ਵਿੱਚ ਵੀ ਅਗਲੇ ਲੈ ਲੈਂਦੇ ਨੇ ਪੈਸੇ, ਪਰ ਉੱਥੋਂ ਦੀ ਜਿਹੜੀ ਰੇਟ ਹੋਏਗਾ ਤੁਹਾਨੂੰ ਉਦੋਂ ਉਹੀ ਲੱਗੇਗਾ ਜਿਹੜਾ ਉਸੇ ਦਾ ਰੇਟ ਹੋਏਗਾ, ਉੱਥੇ ਡਿਪੋਜ਼ਿਟ ਹੋ ਜਾਣਗੇ। ਵਿਡਰਾਅ ਵੀ ਤੁਸੀਂ ਜਿੰਨਾ ਮਰਜ਼ੀ ਉੱਥੋਂ ਕਰ ਸਕਦੇ ਹੋ। ਹਾਂ, ਕਈ ਜਿਹੜੇ ਬੈਂਕ ਦੀ ਜਿਹੜੀ ਇੱਕ ਹੈਗੀ ਹੈ ਵੀ ਪੱਚੀ ਹਜ਼ਾਰ ਤੋਂ ਵੱਧ ਤੁਹਾਨੂੰ ਕੈਸ਼ ਵਿਡਰਾਅਲ ਅਲਾਉ ਨਹੀਂ ਕਰਦੇ।
ਉਹ ਤੁਹਾਨੂੰ ਚੈੱਕ ਹੀ ਕੱਟਣਾ ਪੈਂਦਾ ਹੈ। ਚੈੱਕ ਰਾਹੀਂ ਬੇਅਰਰ ਚੈੱਕ ਦੇ ਦਿਓ ਕਿਸੇ ਨੂੰ, ਉਹ ਤਾਂ ਤੁਹਾਨੂੰ ਕਿਸੇ ਦਾ ਨਾਂ ਤੇ ਭਰਤਾ, ਉਹਨੂੰ ਕੈਸ਼ ਮਿਲ ਜਾਏਗਾ। ਪੱਚੀ ਹਜ਼ਾਰ ਤੋਂ ਥੱਲੇ ਵਾਲਾ, ਉਹਨੂੰ ਕੈਸ਼ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ, ਨਾ ਹੀ ਕਿਸੇ ਤਰ੍ਹਾਂ ਦੀ ਬੈਂਕ ਦੇ ਡਿਪੋਜ਼ਿਟ ਉੱਤੇ ਕਦੀ ਹੋਲਡਿੰਗਸ ਲੱਗਦੀ ਹੈ ਜਦੋਂ ਤੁਸੀਂ ਪੈਸਾ ਜਮ੍ਹਾਂ ਕਰਾਉਂਦੇ ਹੋ।
ਓਕੇ, ਇੰਟਰਸਟਿੰਗ। ਅੱਛਾ, ਇੱਕ ਹੋਰ ਚੀਜ਼ ਜੀ, ਇੱਥੇ ਬੈਠੇ ਹਾਂ ਅਸੀਂ, ਕੈਨੇਡਾ 'ਚ ਬੈਠੇ ਹਾਂ, ਅਮਰੀਕਾ 'ਚ ਬੈਠੇ ਹਾਂ ਅਸੀਂ, ਆਪਣੇ ਉੱਥੇ ਕਿਸੇ ਰਿਸ਼ਤੇਦਾਰ ਨੂੰ ਪੈਸੇ ਭੇਜੇ ਤੇ ਕਿਹਾ ਯਾਰ ਜਾ ਕੇ ਬੈਂਕ ਸਾਡੇ ਉਸ ਅਕਾਊਂਟ 'ਚ ਜਮ੍ਹਾਂ ਕਰਾ ਦੇ, ਕੀ ਉਹ ਕਰਵਾਏ ਜਾ ਸਕਦੇ ਨੇ ਜੀ?
ਜੀ ਜੀ ਹਰਪ੍ਰੀਤ ਜੀ, ਨਹੀਂ, ਐਨ ਆਰ ਈ ਅਕਾਊਂਟ ਦੇ ਵਿੱਚ ਤਾਂ ਪੋਸੀਬਲ ਨਹੀਂ ਹੋਏਗਾ। ਐਨ ਆਰ ਓ ਦੇ ਵਿੱਚ ਜਿਹੜਾ ਹੈਗਾ, ਉਹ ਤੇ ਮਨੀ ਕੰਸੀਡਰ ਇੰਡੀਅਨ ਹੋਣੀ ਹੈ ਜਮ੍ਹਾਂ, ਤੇ ਐਨ ਆਰ ਈ ਵਾਸਤੇ ਤੇ ਕਿਸੇ ਰਿਸ਼ਤੇਦਾਰ ਨੂੰ ਭੇਜਣ ਦੀ ਲੋੜ ਹੀ ਨਹੀਂ। ਮੈਂ ਤੁਹਾਨੂੰ ਕਿਹਾ, ਇੱਥੋਂ ਸਿੱਧੇ ਰਿਮਿਟੈਂਸ ਭੇਜ ਸਕਦੇ ਹੋ, ਐਨ ਆਰ ਈ ਅਕਾਊਂਟ ਦੇ ਵਿੱਚ ਆਪਣੇ ਅਕਾਊਂਟ ਤੋਂ ਟ੍ਰਾਂਸਫਰ ਕਰ ਸਕਦੇ ਹੋ। ਅੱਜ ਕੱਲ੍ਹ ਤੇ ਜਿਹੜਾ I T ਦਾ ਯੁੱਗ ਹੈਗਾ, ਹਰੇਕ ਬੈਂਕ ਜਿਹੜਾ ਹੋਲਡਰ ਹੈਗਾ, ਉਹਦੇ ਕੋਲ ਆਨਲਾਈਨ ਐਕਸੈਸ ਹੈਗੀ ਹੈ, ਡਿਪੋਜ਼ਿਟ ਦੀ ਵੀ ਹੈਗੀ ਹੈ, ਅਕਾਊਂਟ ਦੇਖਣ ਦੀ ਵੀ ਐਕਸੈਸ ਮਿਲ ਜਾਂਦੀ ਹੈ, ਵਿਡਰਾਅ ਦੀ ਵੀ ਮਿਲ ਜਾਂਦੀ ਹੈ, ਆਨਲਾਈਨ ਟ੍ਰਾਂਸਫਰ ਦੀ ਵੀ ਮਿਲ ਜਾਂਦੀ ਹੈ। ਆਪਣੇ ਕਿਸੇ ਕੰਟਰੀ ਚੋਂ ਆਨਲਾਈਨ ਉੱਥੇ ਐਨ ਆਰ ਈ ਦੇ ਵਿੱਚ ਪੈਸੇ ਟ੍ਰਾਂਸਫਰ ਕਰਦੇ ਹੋ ਤੇ ਉੱਥੇ ਕੋਈ ਪ੍ਰੋਬਲਮ ਨਹੀਂ ਆਉਂਦੀ। ਐਨ ਆਰ ਓ ਦਾ ਜਿਹੜਾ ਖਾਤਾ ਹੈਗਾ, one has to be there ਜਾਂ ਕਿਸੇ ਨੂੰ ਅਟਾਰਨੀ ਦਿੱਤੀ ਜਾਵੇ। ਹੁਣ ਐਨ ਆਰ ਓ ਦੀ ਇੱਕ ਹੋਰ ਬਿਊਟੀ ਹੈਗੀ, ਉਹਨਾਂ ਨੇ ਇਹ ਚੀਜ਼ ਨੂੰ ਸਾਲਵ ਕਰਨ ਵਾਸਤੇ ਬੜਾ ਵਧੀਆ ਰੱਖਿਆ ਵੀ ਤੁਸੀਂ N R O joint account ਵੀ ਖੋਲ੍ਹ ਸਕਦੇ ਹੋ, ਜਿਹਦੇ ਵਿੱਚ ਇੱਕ ਨਾਨ ਰੈਜ਼ੀਡੈਂਟ ਹੈ, ਇੱਕ ਰੈਜ਼ੀਡੈਂਟ ਵੀ ਹੋ ਸਕਦਾ ਉੱਥੋਂ ਦਾ, ਦੋ ਰੈਜ਼ੀਡੈਂਟ, ਦੋ ਨਾਨ ਰੈਜ਼ੀਡੈਂਟ ਵੀ ਹੋ ਸਕਦੇ ਨੇ ਇਕੱਠੇ, ਜਾਂ ਇੱਕ ਨਾਨ ਰੈਜ਼ੀਡੈਂਟ ਇੱਕ ਇੰਡੀਅਨ ਰੈਜ਼ੀਡੈਂਟ ਹੈਗਾ। ਹੁਣ ਕਈ ਲੋਕ ਕਰਦੇ ਨੇ ਵੀ ਉੱਥੋਂ ਦਾ ਜਿਹੜਾ ਆਪਣਾ ਰਿਸ਼ਤੇਦਾਰ ਉਹਦਾ ਨਾਲ ਨਾਂ ਪਾ ਦਿੱਤਾ, ਉਹ ਜਾ ਕੇ ਪੈਸੇ ਜਮ੍ਹਾਂ ਕਰਾਉਂਦਾ, ਉਹ ਅਕਾਊਂਟ ਹੋਲਡਰ ਹੀ ਹੁੰਦਾ। ਉਹ ਜੁਆਇੰਟ ਅਕਾਊਂਟ ਦੀ ਫੈਸਿਲਿਟੀ ਨਾਲ ਲੈ ਲਈ ਜਾਵੇ, ਜਿਸ ਰਿਸ਼ਤੇਦਾਰ ਦਾ ਨਾਂ ਹੋਏਗਾ ਉਹ ਜਾ ਕੇ ਪੈਸੇ ਕਢਾ ਵੀ ਸਕਦਾ, ਪੈਸੇ ਜਮ੍ਹਾਂ ਵੀ ਕਰਾ ਸਕਦਾ।
ਠੀਕ ਹੈ ਜੀ। ਬਟ ਜੇਕਰ ਫੋਰ ਐਗਜ਼ਾਮਪਲ ਜੀ ਲਈਏ ਕਿ ਕਿਸੇ ਨੂੰ ਪੈਸੇ ਭਾਰਤ 'ਚ ਲੋੜ ਹੈਗੀ, ਉਹ ਇੱਥੇ ਰਹਿੰਦਾ ਪਿਆ, ਉਹ ਕਹਿੰਦਾ ਚਲੋ ਜੀ ਮੈਂ ਤੁਹਾਨੂੰ ਇੱਥੇ ਡਾਲਰਸ ਦੇ ਦਿੰਦਾ ਤੇ ਇੰਡੀਆ 'ਚ ਤੁਹਾਨੂੰ ਮੈਂ ਪੈਸੇ ਦੇ ਦਿੰਦਾ, ਤੇ ਉਹ ਕੀ ਵਿਅਕਤੀ ਕੋਈ ਵੀ ਜਾ ਕੇ ਤੁਹਾਡੇ ਅਕਾਊਂਟ 'ਚ ਕਰਾ ਸਕਦਾ ਹੈ ਕਿ ਨਹੀਂ ਕਰਾ ਸਕਦਾ?
ਨਹੀਂ ਸਰ, ਉਹ ਨਹੀਂ। ਜਿਹੜਾ ਅਸੀਂ ਇਸ ਤਰ੍ਹਾਂ ਕਹਿ ਦਈਏ ਨਾ ਜੀ, ਅਸੀਂ ਕਹਿੰਦੇ ਕਿ ਤੁਹਾਨੂੰ ਅਸੀਂ ਇੱਥੇ ਅਸੀਂ ਡਾਲਰ ਦੇ ਦਿੰਦੇ ਹਾਂ, ਉੱਥੇ ਪੈਸੇ ਲੈ ਲੈਂਦੇ ਹਾਂ, ਕੈਸ਼ ਤੇ ਉੱਥੇ ਜਮ੍ਹਾਂ ਹੋਣੇ ਨਹੀਂ। One has to show the source of cash deposit in bank ਜਿਨ੍ਹਾਂ ਨੇ ਇੱਥੇ ਦਿਓਗੇ। ਜਿਹੜੇ ਅਸੀਂ ਏਦਾਂ ਰੈਫਰੈਂਸ ਨਾਲ ਦਿੰਦੇ ਆ ਜੀ, ਮੈਂ ਤੁਹਾਨੂੰ ਪੈਸੇ ਇੱਥੇ ਦੇ ਦਿੰਦਾ, ਉਹ ਉਧਰ ਤੋਂ ਤੁਹਾਨੂੰ ਉਧਰੋਂ ਮਿਲ ਜਾਣਗੇ, ਜਮ੍ਹਾਂ ਕਰਾ ਦਿਓ, ਉਹਨੂੰ ਪੰਜਾਬੀ ਚ ਹਵਾਲਾ ਕਹਿੰਦੇ ਆ। ਅਗਰ ਕੋਈ ਵਿਦਆਊਟ ਬੈਂਕਿੰਗ ਟ੍ਰਾਂਜੈਕਸ਼ਨ ਕੋਈ ਵੀ ਹੋਏਗੀ ਕਰੰਟ ਕੈਸ਼ ਦੀ, ਉਹਨੂੰ ਅਸੀਂ ਹਵਾਲਾ ਕਹਿੰਦੇ ਆ ਤੇ ਉਹਨੂੰ ਨਹੀਂ ਅਡਾਪਟ ਕਰਨਾ ਚਾਹੀਦਾ ਉਸ ਮੈਥਡ ਨੂੰ। ਜੇ ਛੋਟੀ ਛੋਟੀ ਅਮਾਉਂਟ ਭੇਜਣੀ ਹੈ, ਯੂਨੀਅਨ ਜਿਹੜੀਆਂ ਵੈਸਟਰਨ ਯੂਨੀਅਨ ਵਗੈਰਾ ਹੈਗੀਆਂ, ਦੋ ਤਿੰਨ ਏਦਾਂ ਏਜੰਸੀਆਂ ਬਣੀਆਂ, ਉਹਨਾਂ ਥਰੂ ਵੀ ਜਾ ਸਕਦਾ। ਉੱਥੇ ਵੀ ਤੁਸੀਂ ਅਗਰ ਪੱਚੀ ਹਜ਼ਾਰ ਤੋਂ ਘੱਟ ਭੇਜਦੇ ਹੋ ਤਾਂ ਤੁਹਾਡਾ ਜਿਹੜਾ ਬੰਦਾ ਉੱਥੇ ਰਿਸੀਵ ਕਰਨ ਵਾਲਾ ਹੁੰਦਾ, ਆਪਣੀ ਆਈਡੀ ਦਿੰਦਾ ਤਾਂ ਉਹ ਲੈ ਲੈਂਦਾ ਕੈਸ਼ ਉਹਨਾਂ ਕੋਲੋਂ। ਜੇ ਵੱਧ ਭੇਜੋਗੇ ਤਾਂ ਚੈੱਕ ਦੇਣਗੇ ਤੁਹਾਨੂੰ ਉਹਨਾਂ ਨੂੰ, ਜਿਹੜਾ ਬੰਦਾ ਰਿਸੈਪਟੈਂਟ ਹੋਵੇ। ਇਸ ਕਰਕੇ ਹੈਗਾ ਵੀ ਏਦਾਂ ਰੈਫਰੈਂਸ ਵਾਲੀ ਗੱਲ ਨਹੀਂ ਹੈ, ਨਾ ਹੀ ਤੁਹਾਡੇ ਅਕਾਊਂਟ ਕਿਸੇ ਨੇ ਜਮ੍ਹਾਂ ਕਰਾਣੇ। ਇਹ ਵੀ ਨਹੀਂ ਕਹਿ ਸਕਦੇ ਜੀ ਮੈਂ ਪੈਸੇ ਇੱਥੇ ਡਾਲਰ ਦਿੱਤੇ ਸੀ, ਇਹ ਪੈਸੇ ਉਹਦੇ ਜਮ੍ਹਾਂ ਹੋਏ ਨੇ, ਉਹ ਤਾਂ ਸਿੱਧਾ ਹਵਾਲਾ ਆ ਗਿਆ ਨਾ, ਉਹਨੂੰ ਅਸੀਂ ਉਸ ਤੋਂ ਬਚਣਾ।
ਠੀਕ ਹੈ ਜੀ, ਬਹੁਤ ਧੰਨਵਾਦ ਜੀ ਤੁਹਾਡਾ। ਇਹ ਬਹੁਤ ਇੰਟਰਸਟਿੰਗ ਤੇ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਸ਼ੇਅਰ ਕੀਤੀ ਹੈ। ਅਖੀਰ ਦੇ ਵਿੱਚ ਐਨ ਆਰ ਆਈਜ਼ ਦਾ ਤੇ ਬੈਂਕਿੰਗ ਸੰਬੰਧੀ ਜੋ ਅਸੀਂ ਗੱਲਬਾਤ ਕੀਤੀ ਹੈ, ਕੋਈ ਚੀਜ਼ ਜਿਹੜੀ ਤੁਸੀਂ ਐਡ ਕਰਨਾ ਚਾਹੋ ਅਖੀਰ ਦੇ ਵਿੱਚ?
ਹਰਪ੍ਰੀਤ ਜੀ, ਇਹ ਹੈਗਾ ਵੀ ਕਈ ਲੋਕ ਇੱਥੇ ਆ ਚੁੱਕੇ ਨੇ, ਐਨ ਆਰ ਆਈ ਬਣ ਚੁੱਕੇ ਨੇ, ਉਹਨਾਂ ਨੂੰ ਪੂਰਾ ਧਿਆਨ ਰੱਖਣਾ ਚਾਹੀਦਾ। ਪ੍ਰੋਵੀਜ਼ਨ ਜਿਹੜੀਆਂ ਫੈਮਾ ਦੀਆਂ ਨੇ, ਬਹੁਤ ਜ਼ਿਆਦਾ ਹਾਰਸ਼ ਹੈਗੀਆਂ ਨੇ। ਇਹ ਫੈਮਾ ਦੇ ਵਿੱਚ ਹੀ ਹੈਗਾ ਬੈਂਕ ਅਕਾਊਂਟ ਖੋਲ੍ਹਣੇ, ਉਹਨਾਂ ਫੈਮਾ ਦੇ ਵਿੱਚ ਹੀ ਪ੍ਰੋਵਾਈਡ ਕੀਤਾ ਹੋਇਆ ਵੀ ਤੁਸੀਂ ਛੇ ਮਹੀਨੇ ਤੋਂ ਬਾਅਦ ਅਗਰ ਨੌਨ ਰੈਜ਼ੀਡੈਂਟ ਉੱਥੇ ਬਣ ਗਏ ਹੋ ਇਮੀਗ੍ਰੈਂਟ, ਤਾਂ ਤੁਸੀਂ you can't hold regular account, you can't open regular account. ਤੇ ਜਦੋਂ ਵੀ ਉਹ ਬੱਚੀ ਤੇ ਟਾਈਮ ਲੱਗੇ, ਆਪਣੇ ਜਿਹੜੇ ਪੁਰਾਣੇ ਅਕਾਊਂਟ ਨੇ, ਜੇ ਤੇ ਬਹੁਤ ਕਨਵੀਨੀਅੰਟ ਹੀ ਇਹਨਾਂ ਨਾਲ, ਤੇ ਉੱਥੇ ਜਾ ਕੇ ਉਹਨੂੰ ਬੰਦ ਕਰਾ ਕੇ ਨਵਾਂ ਲੈ ਲਓ। ਜਿੱਦਾਂ ਅਸੀਂ ਪਹਿਲਾਂ ਦੱਸਿਆ ਵੀ ਜੇ ਕਿਸੇ ਦੀ ਕੋਈ ਪੈਨਸ਼ਨ ਆ ਰਹੀ ਹੈ, ਅੱਗੇ ਅਕਾਊਂਟ ਰੈਫਰੈਂਸ ਦੀ ਪ੍ਰੋਬਲਮ ਆਏਗੀ, ਉਹ ਆਪਣੇ ਰਜਿਸਟਰ ਅਕਾਊਂਟ ਨੂੰ ਐਨ ਆਰ ਓ ਕਰ ਲੈਣ, ਜ਼ਰੂਰੀ ਹੈਗਾ। These are the legal provision. ਅਜੇ ਤੱਕ ਟੱਚਵੁੱਡ ਕਿਸੇ ਨੇ ਇਦਾਂ ਦੀ ਕੋਈ ਕਿਸੇ ਤੇ ਐਕਸ਼ਨ ਨਹੀਂ ਹੋਇਆ। ਤੇ ਛੋਟੀਆਂ ਛੋਟੀਆਂ ਹੈਗੀਆਂ ਗੱਲਾਂ, ਛੋਟੀਆਂ ਛੋਟੀਆਂ ਗੱਲਾਂ ਨੇ, ਪਰ ਜਿਸ ਵੇਲੇ ਕਦੀ ਗਵਰਨਮੈਂਟ ਦਾ ਧਿਆਨ ਚਲਾ ਗਿਆ ਜਾਂ ਕੋਈ ਕੇਸ ਇਨਕੁਆਇਰੀ ਹੋਈ, ਤਾਂ ਉਹਦੇ ਵਿੱਚ ਇਹ ਚੀਜ਼ਾਂ ਪ੍ਰੋਬਲਮ ਹੋ ਜਾਂਦੀਆਂ। ਸੋ ਅਕਾਊਂਟ ਜਿਹੜੇ ਹੈਗੇ ਨੇ ਐਨ ਆਰ ਆਈ ਦੇ, ਜਿਹੜੇ ਆਪਾਂ ਡਿਸਕਸ ਕਰ ਰਹੇ ਹਾਂ ਕਿ ਐਨ ਆਰ ਆਈ ਵਾਸਤੇ, ਉਹੀ ਹੋਲਡ ਕਰੋ ਇੰਡੀਆ ਦੇ ਵਿੱਚ। ਅਗਰ ਕੋਈ ਹੈਗੇ ਨੇ ਤੇ ਜਾ ਉੱਥੇ ਜਾ ਕੇ ਆਪਣੇ ਚੇਂਜ ਕਰਾ ਲਓ, ਤਾਂ ਉਹਦੇ 'ਚ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਹੈ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you for your time.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਇਹ ਸਨ ਸਰਦਾਰ ਦਲਜੀਤ ਸਿੰਘ ਛਾਬੜਾ, ਜਿਨ੍ਹਾਂ ਨੇ ਤੁਹਾਡੇ ਨਾਲ ਐਨ ਆਰ ਆਈਜ਼ ਤੇ ਬੈਂਕਿੰਗ ਸੰਬੰਧੀ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ। ਆਸ ਕਰਦੇ ਹਾਂ ਕਿ ਤੁਸੀਂ ਜ਼ਰੂਰ ਇਸ ਦਾ ਫਾਇਦਾ ਲੈ ਸਕਦੇ ਹੋ ਅਤੇ ਅ, ਜੋ ਕੁਝ ਇਹਨਾਂ ਨੇ ਦੱਸਿਆ ਉਹੀ ਚੀਜ਼ਾਂ ਨੂੰ ਫੋਲੋ ਕਰਕੇ, ਤਾਂ ਕਿ ਬਾਅਦ ਦੇ ਵਿੱਚ ਕੋਈ ਸਮੱਸਿਆ ਨਾ ਆਏ। ਅ, ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਗਿਆ ਜੀ ਅ, ਬਸੰਤ ਮੋਟਰਸ ਦੇ ਸਹਿਯੋਗ ਨਾਲ। ਅ, ਇਹ ਸਥਿਤ ਨੇ ਜੀ ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ, ਸਰੀ ਦੇ ਵਿੱਚ। ਹਰ ਕਿਸਮ ਦੀ ਗੱਡੀ ਤੁਸੀਂ ਇੱਥੇ ਜਾ ਕੇ ਲੈ ਸਕਦੇ ਹੋ। ਇਹ ਫਾਈਨੈਂਸਿੰਗ ਵੀ ਕਰਦੇ ਨੇ ਤੇ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਟਰੀਟ ਵੀ ਕਰਦੇ ਨੇ। ਐਡਰੈਸ ਇਹਨਾਂ ਦਾ ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ, ਸਰੀ। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, ਪੀਆਰ, ਨਵੇਂ ਹੋ ਕੈਨੇਡਾ ਵਿੱਚ, ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਹਾਡੀ ਮਦਦ ਕਰ ਸਕਦੇ ਨੇ ਨੀਰਾ ਅਗਨੀਹੋਤਰੀ। ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ। ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ। ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਅੱਠ ਚਾਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।